ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਟਕਰਾਅ ਦੀ ਸਥਿਤੀ ਬਰਕਰਾਰ ਹੈ। ਸਿੱਖ ਸੰਸਥਾਵਾਂ ਦੀ ਮਾਨ ਮਰਿਆਦਾ, ਪਰੰਪਰਾ, ਪ੍ਰਭੂਸੱਤਾ ਨੂੰ ਠੇਸ ਪਹੁੰਚ ਰਹੀ ਹੈ। ਸੰਸਥਾਵਾਂ ਕਮਜ਼ੋਰ ਹੋ ਰਹੀਆਂ ਨੇ। ਜਥੇਦਾਰਾਂ, ਗ੍ਰੰਥੀਆਂ ਤੇ ਉਹਨਾਂ ਦੇ ਸਿਆਸੀ ਆਕਿਆਂ ਨੇ ਸਾਰੀ ਸਥਿਤੀ ਨੂੰ ਹਾਸੋਹੀਣ ਬਣਾ ਦਿੱਤਾ ਹੈ। ਹਰ ਸੰਵੇਦਨਸ਼ੀਲ ਮਨੁੱਖ, ਹਰ ਬੰਦਾ ਜਿਹੜਾ ਸਿੱਖ ਕੌਮ ਦਾ ਨਿਰਪੱਖ ਹੈ, ਸੰਵੇਦਨਸ਼ੀਲ ਹੈ, ਘੋਰ ਨਿਰਾਸ਼ਾ ਵਿੱਚ ਹੈ। ਕੌਮ ਸੱਚਮੁੱਚ ਹੀ ਇਸ ਮੰਦਭਾਗੀ ਲੜਾਈ ਤੋਂ ਬਹੁਤ ਦੁਖੀ ਹੈ, ਚਿੰਤਤ ਹੈ, ਚਾਹੁੰਦੀ ਹੈ ਕਿ ਇਹ ਲੜਾਈ ਖਤਮ ਹੋਵੇ ਕਿਸੇ ਤਰੀਕੇ ਨਾਲ। ਲੇਕਿਨ ਖਤਮ ਕੌਣ ਕਰਾਊਗਾ? ਕੀ ਸੱਚਮੁੱਚ ਹੀ ਇਹ ਸਥਿਤੀ ਐਂ ਬਰਕਰਾਰ ਰਹੂ? ਕੀ ਇਸ ਤਰ੍ਹਾਂ ਟਕਰਾਅ ਜਾਰੀ ਰਹੂਗਾ ਜਾਂ ਕਿਤੇ ਜਾ ਕੇ ਸਮਾਪਤ ਵੀ ਹੋਊ? ਜੇ ਹੋਊ ਤਾਂ ਕੌਣ ਕਰ ਸਕਦਾ ਹੈ? ਬਹੁਤ ਸਾਰੇ ਸਵਾਲ ਨੇ ਕੌਮ ਦੇ ਸਾਹਮਣੇ, ਜਿਨ੍ਹਾਂ ਦਾ ਜਵਾਬ ਲੱਭਣਾ ਬਹੁਤ ਜ਼ਰੂਰੀ ਹੈ। ਤੇ ਬਹੁਤ ਸਾਰੇ ਸਿਆਸੀ ਤੇ ਬੁੱਧੀਜੀਵੀ ਮੈਦਾਨ 'ਚ ਉਤਰੇ ਵੀ ਨੇ, ਕੋਸ਼ਿਸ਼ ਵੀ ਕਰ ਰਹੇ ਨੇ। ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਤੇ ਲੇਕਿਨ ਉਸ ਤੋਂ ਪਹਿਲਾਂ ਜਿਹੜੀ ਅਪੀਲ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਇਹ ਜਿਹੜੀ ਸਥਿਤੀ ਹੈ ਨਾ ਟਕਰਾਅ ਵਾਲੀ, ਇਹ ਜਿਹੜਾ ਤਖਤਾਂ ਦੇ ਜਥੇਦਾਰਾਂ ਦੇ ਦਰਮਿਆਨ ਟਕਰਾਅ ਚੱਲ ਰਿਹਾ, ਸੱਚਮੁੱਚ ਹੀ ਇਹ ਮੈਂ ਦੱਸ ਹਟਿਆ ਕਿ ਸੰਗਤ ਦੇ ਵਿੱਚ ਚਿੰਤਾ ਵੀ ਹੈ, ਰੋਸ ਵੀ ਹੈ, ਦੁੱਖ ਵੀ ਹੈ, ਲੇਕਿਨ ਸੰਗਤ ਦੇ ਵਿੱਚ ਹੈ, ਕਰਨ ਵਾਲੇ ਤਾਂ ਲੱਗੇ ਹੋਏ ਨੇ, ਆਪਣਾ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਲੋਕ ਇਸ ਬਾਰੇ ਆਪਣੀ ਬਿਆਨ ਦੇ ਰਹੇ ਨੇ, ਚਿੰਤਾ ਵੀ ਜ਼ਾਹਰ ਕਰ ਰਹੇ ਨੇ। ਮੈਂ ਉਹਨਾਂ ਚੋਂ ਕੁਛ ਦੀ ਟਿੱਪਣੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਫਿਰ ਆਪਾਂ ਨੂੰ ਨਿਰਣਾ ਲੈਣਾ ਜਾਂ ਟਿੱਪਣੀ ਕਰਨੀ ਸੌਖੀ ਹੋ ਜਾਊਗੀ। ਜਿਸ ਤਰੀਕੇ ਨਾਲ ਰਵੀਇੰਦਰ ਸਿੰਘ ਹੈ, ਇਹ ਰਵੀਇੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਬਣਾਇਆ ਸੀ ਇਹਨਾਂ ਨੇ। ਪਹਿਲਾਂ ਤਾਂ ਅਕਾਲੀ ਦਲ ਦੇ ਨਾਲ ਹੁੰਦੇ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੁੰਦੇ ਸੀ, ਸਪੀਕਰ ਵੀ ਰਹੇ ਨੇ। ਫਿਰ ਜਦੋਂ ਵਖਰੇਵਾਂ ਹੋ ਗਿਆ, ਫਿਰ ਆਪਦਾ ਅਕਾਲੀ ਦਲ ਬਣਾ ਲਿਆ। ਹੁਣ ਜਦੋਂ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਕਿ ਸਾਰੇ ਆਪਦੇ ਸਮੇਟ ਲਓ ਚੁੱਲ੍ਹੇ। ਇਹਨਾਂ ਨੇ ਵੀ ਚੁੱਲ੍ਹਾ ਸਮੇਟ ਕੇ ਮਰਜ ਕਰ ਲਿਆ। ਬਾਗੀਆਂ 'ਚ ਕਹਿ ਲਓ, ਸੁਧਾਰ ਲਹਿਰ ਵਾਲਿਆਂ 'ਚ ਕਹਿ ਲਓ, ਪੰਜ ਮੈਂਬਰੀ ਕਮੇਟੀ, ਜੋ ਮਰਜ਼ੀ ਕਹਿ ਲਓ। ਉਹ ਰਵੀਂਦਰ ਦਾ ਮੈਂ ਬਿਆਨ ਦੇਖ ਰਿਹਾ ਸੀ, ਉਹ ਕਹਿੰਦੇ ਇਹ ਟਕਰਾਅ ਜੋ ਹੈ ਬਹੁਤ ਘਾਤਕ ਹੈ, ਬਹੁਤ ਘਾਤਕ ਹੈ। ਕਹਿੰਦੇ ਗੱਲ ਤਾਂ ਠੀਕ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਜਥੇਦਾਰਾਂ ਦੇ ਆਦੇਸ਼ ਨੂੰ ਇਲਾਹੀ ਰੂਪ ਸਮਝਦੀਆਂ ਨੇ। ਬਿਲਕੁਲ ਗਲਤ ਸਮਝਦੀਆਂ ਸੀ ਰਵੀਂਦਰ ਸਿੰਘ ਜੀ, ਸਮਝਦੀਆਂ ਹੁੰਦੀਆਂ ਸੀ। ਮੈਂ ਤੁਹਾਨੂੰ ਦੱਸ ਚੁੱਕਿਆ ਪਿਛਲੀ ਵੀਡੀਓ ਦੇ ਵਿੱਚ, ਮੈਨੂੰ ਇੱਕ ਬਜ਼ੁਰਗ ਬੰਦੇ ਨੇ ਦੱਸਿਆ ਮੇਰੀ ਵੀਡੀਓ ਤੋਂ ਬਾਅਦ ਫੋਨ ਕਰਕੇ, ਕਹਿੰਦੇ ਜੀ ਤੁਸੀਂ ਨਹੀਂ ਦੇਖੇ ਉਹ ਦਿਨ। ਮੈਂ ਤਾਂ ਸੋਚਿਆ ਸੀ ਅਸੀਂ ਕਾਫੀ ਸੀਨੀਅਰ ਹੋ ਗਏ ਹੁਣ, ਸੱਤਰਿਆਂ ਦੇ ਨੇੜੇ ਆ, ਤੇ ਕਹਿੰਦੇ ਜੀ ਅਸੀਂ ਦੇਖੇ ਨੇ, ਜਦੋਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕਦੇ ਬਾਹਰ ਨਿਕਲਦਾ ਸੀ ਨਾ ਬਾਜ਼ਾਰ 'ਚ ਪੈਦਲ, ਤਾਂ ਲੋਕ ਜੋੜੇ ਤਾਰ ਕੇ ਉਹਨੂੰ ਜਿਹੜਾ ਉਹਨੂੰ ਸਤਿਕਾਰ ਭੇਟ ਕਰਦੇ ਸੀ, ਫਤਿਹ ਬੁਲਾਉਂਦੇ ਸੀ। ਅੱਜ ਕੱਲ੍ਹ ਹੁੰਦਾ ਇਸ ਤਰ੍ਹਾਂ? ਨਹੀਂ ਜੀ, ਉਦੋਂ ਇਲਾਹੀ ਹੁਕਮ ਮੰਨਦੇ ਸੀ। ਖੈਰ, ਉਹ ਕਹਿੰਦੇ ਨੇ ਜੀ ਇਹ ਜਿਹੜੀ ਸਥਿਤੀ ਹੈ ਇਹ ਜਥੇਦਾਰਾਂ ਨੇ ਹਾਸੋਹੀਣੀ ਬਣਾ ਦਿੱਤੀ ਹੈ। ਬਿਲਕੁਲ ਠੀਕ ਹੈ ਜੀ। ਕੌਮ ਨਿਰਾਸ਼ਾ 'ਚ, ਮੈਂ ਕਹਿ ਕੇ ਹਟਿਆ, ਘੋਰ ਨਿਰਾਸ਼ਾ 'ਚ ਹੈ ਜੀ, ਨਿਰਾਸ਼ਾ ਨਹੀਂ ਘੋਰ ਨਿਰਾਸ਼ਾ 'ਚ। ਸਥਿਤੀ ਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਗੱਲ ਫਿਰ ਉਹ ਕਹਿੰਦੇ ਨੇ ਰਵੀਂਦਰ, ਇਹ ਸਾਰੇ ਕੰਮ ਲਈ ਸੰਸਥਾਵਾਂ ਦਾ ਬੇੜਾ ਗਰਕ ਕਰਨ ਲਈ ਰਵੀਂਦਰ ਸਿੰਘ ਕਹਿੰਦੇ ਬਾਦਲ ਪਰਿਵਾਰ ਜ਼ਿੰਮੇਵਾਰ ਹੈ, ਬਾਦਲ ਪਰਿਵਾਰ। ਇਹ ਇਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਬਣਾਏ ਨੇ, ਪ੍ਰਕਾਸ਼ ਸਿੰਘ ਬਾਦਲ ਤੇ ਉਦੋਂ ਬਾਅਦ ਉਹਦੇ ਮੁੰਡੇ ਸੁਖਬੀਰ ਸਿੰਘ ਬਾਦਲ ਨੇ। ਇਹ ਕਹਿ ਰਹੇ ਨੇ ਰਵੀਂਦਰ ਜੀ। ਇਸ ਤਰ੍ਹਾਂ ਇਹ ਜਿਹੜਾ ਕੁਝ ਹੋ ਰਿਹਾ ਹੈ ਇਹ ਠੀਕ ਕਿਵੇਂ ਹੋਵੇ? ਬਣਾ ਤੇ ਹਾਲਾਤ, ਉਹ ਤਾਂ ਆਪਾਂ ਬਹੁਤ ਵਾਰੀ ਗੱਲ ਕੀਤੀ ਹੈ। ਜਥੇਦਾਰਾਂ ਨੂੰ ਜਿਸ ਤਰੀਕੇ ਨਾਲ ਕਮਜ਼ੋਰ ਕੀਤਾ ਹੈ, ਉੱਨੀ ਸੌ ਛਿਆਨਵੇਂ ਤੋਂ ਲਾ ਲਈਏ, ਜੇ ਪਹਿਲਾਂ ਤੋਂ ਨਾ ਵੀ ਲਾਈਏ, ਛਿਆਨਵੇਂ ਤੋਂ ਪ੍ਰੋਫੈਸਰ ਮਨਜੀਤ ਸਿੰਘ ਨਾਲ ਜੋ ਕੀਤੀ ਇਹਨਾਂ ਨੇ ਕਾਰਜਕਾਰੀ ਜਥੇਦਾਰ ਨਾਲ, ਨੜਿਨਵੇਂ 'ਚ ਜੋ ਰਣਜੀਤ ਸਿੰਘ ਨਾਲ ਕੀਤੀ, ਉਦੋਂ ਬਾਅਦ ਤਾਂ ਫਿਰ ਲਗਾਤਾਰ ਦੋ ਦਸੰਬਰ ਤੱਕ ਆ ਤੁਸੀਂ ਦੇਖ ਹੀ ਲਿਆ, ਵਿੱਚ ਹੀ ਗਿਆਨੀ ਗੁਰਮੁਖ ਸਿੰਘ, ਵਿੱਚ ਹੀ ਪੂਰਨ ਸਿੰਘ, ਸਾਰੇ ਆਉਂਦੇ ਨੇ। ਤੇ ਹੁਣ ਛੱਬੀ ਦਿਨਾਂ 'ਚ ਤਿੰਨ ਜਥੇਦਾਰ ਲਾਹੇ। ਇਹ ਗੱਲ ਤਾਂ ਉਹ ਠੀਕ ਕਹਿ ਰਹੇ ਨੇ। ਤੇ ਖੈਰ ਹੁਣ ਹਾਲਾਤ ਕਿਵੇਂ ਠੀਕ ਹੋਣ? ਉਹ ਕਹਿੰਦੇ ਜੀ ਕਿ ਇਸ ਤਰ੍ਹਾਂ ਦੀ ਇਮਾਨਦਾਰ ਲੀਡਰਸ਼ਿਪ ਚਾਹੀਦੀ ਹੈ ਜਿਹੜੀ ਪੰਥ ਨੂੰ ਅੱਗੇ ਤੋਰ ਸਕੇ। ਰਵਿੰਦਰ ਜੀ, ਡੁੱਬੀ ਤਾਂ ਜੇ ਸਾਹ ਨਹੀਂ ਆਇਆ, ਇਹ ਕਿੱਥੋਂ ਆਊਗੀ ਲੀਡਰਸ਼ਿਪ? ਦੋ ਦਸੰਬਰ ਨੂੰ ਇਹੀ ਤਾਂ ਕਿਹਾ ਸੀ ਸਿੰਘ ਸਾਹਿਬਾਨ ਨੇ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਹ ਤਾਂ ਆਪਣਾ ਨੈਤਿਕ ਆਧਾਰ ਗਵਾ ਚੁੱਕੀ ਹੈ। ਕੀ ਉਹ ਹਟੇ? ਉਹ ਤਾਂ ਦੁਬਾਰਾ ਪ੍ਰਧਾਨ ਬਣ ਗਏ, ਉਹੀ ਲੀਡਰਸ਼ਿਪ ਅੱਗੇ ਹੈ। ਕਿਹਨੂੰ ਮੰਨਿਆ ਜੀ? ਕਿਹੜੇ ਜਥੇਦਾਰ ਨੂੰ ਮੰਨਿਆ? ਕਿਹੜੀ ਗੱਲ ਮੰਨੀ ਉਹਨਾਂ ਨੇ? ਤੇ ਤਾਂ ਹੀ ਤਾਂ ਉਹਨੂੰ ਭਗੌੜਾ ਦਲ ਕਹਿੰਦੇ ਨੇ। ਇਹ ਰਵਿੰਦਰ ਨੇ ਕਹੀ। ਫੇਰ ਆ ਜਾਓ ਬੀਬੀ ਕਿਰਨਜੋਤ ਕੌਰ, ਇਹ ਮਾਸਟਰ ਤਾਰਾ ਸਿੰਘ ਦੀ ਦੋਹਤੀ, ਬੇਬਾਕ ਹੋ ਕੇ ਬੋਲਦੇ ਨੇ। ਮੈਂ ਦੇਖਿਆ ਕਿ ਸਿੱਖ ਇਤਿਹਾਸ ਦੇ ਵਿੱਚ ਦੋ ਬੀਬੀਆਂ ਦਾ ਜ਼ਿਕਰ ਹੋਏਗਾ ਜਿਹੜੇ ਸੱਚ ਬੋਲਣ ਲਈ ਜਿਨ੍ਹਾਂ ਦਾ ਸਤਿਕਾਰ ਵੀ ਹੈ ਸੰਗਤ 'ਚ, ਇੱਕ ਬੀਬੀ ਕਿਰਨਜੀਤ ਕੌਰ, ਦੂਜੀ ਬੀਬੀ ਸਤਵੰਤ ਕੌਰ। ਹੁਣ ਬੀਬੀ ਕਿਰਨਜੋਤ ਕੌਰ ਕੀ ਕਹਿੰਦੇ ਨੇ? ਉਹ ਕਹਿੰਦੇ ਜਿਹੜੀ ਇਹ ਟਕਰਾਅ ਵਾਲੀ ਸਥਿਤੀ ਬਣੀ ਹੈ ਨਾ, ਇਹ ਤਖਤਾਂ ਦਾ ਟਕਰਾਅ ਨਹੀਂ ਹੈ, ਸਗੋਂ ਤਖਤਾਂ ਦੇ ਗ੍ਰੰਥੀਆਂ ਦਾ ਟਕਰਾਅ ਹੈ। ਉਹਨਾਂ ਗ੍ਰੰਥੀਆਂ ਦਾ, ਉਹਨਾਂ ਜਥੇਦਾਰਾਂ ਦਾ ਜਿਨ੍ਹਾਂ ਨੂੰ ਸਿੱਖ ਸਿਧਾਂਤ ਦੀ ਸਮਝ ਨਹੀਂ, ਬੇਸਮਝ ਨੇ ਉਹ, ਜਾਂ ਉਹ ਸਿਆਸੀ ਤੌਰ ਤੇ ਕਿਸੇ ਸਿਆਸੀ ਆਕੇ ਦਾ ਹੱਥ ਠੋਕਾ ਬਣੇ ਹੋਏ ਨੇ, ਉਹਨਾਂ ਦੀ ਲੜਾਈ ਆ। ਉਹ ਕਹਿੰਦੇ ਇਹ ਜਿਹੜੀ ਹੈ ਜਥੇਦਾਰਾਂ ਜਾਂ ਤਖਤਾਂ ਦਾ ਟਕਰਾਅ ਨਾ ਕਿਹਾ ਕਰੋ, ਕਿਉਂਕਿ ਮੈਂ ਕਿਹਾ ਸੀ ਨਾ ਪਿਛਲੀ ਵੀਡੀਓ 'ਚ ਤਖਤਾਂ ਦਾ ਟਕਰਾਅ, ਉਹ ਨਹੀਂ, ਤਖਤਾਂ ਗੱਲ ਉਹਨਾਂ ਦੀ ਵੀ ਠੀਕ ਹੈ, ਤਖਤ ਆਪ ਥੋੜ੍ਹੀ ਟਕਰਾਉਣਾ, ਜਿਹੜੇ ਉੱਤੇ ਬੈਠੇ ਨੇ, ਜਿਨ੍ਹਾਂ ਦੇ ਕੱਦ ਛੋਟੇ ਨੇ, ਜਥੇਦਾਰੀਆਂ ਜਾਂ ਜਿਹੜੀਆਂ ਪੋਸਟਾਂ ਵੱਡੀਆਂ ਨੇ, ਉਹਨਾਂ ਦੀ ਗੱਲ ਹੈ। ਤਖਤ ਤਾਂ ਹੁਣ ਇਹ ਹਰਗੋਬਿੰਦ ਸਿੰਘ ਦਾ ਤਖਤ ਹੈ, ਜਿੱਥੇ ਕਦੇ ਭਾਈ ਗੁਰਦਾਸ ਬੈਠੇ ਹੋਣ, ਤੇ ਦੂਜੇ ਪਾਸੇ ਜਿੱਥੇ ਹੁਣ ਹੈੱਡ ਗ੍ਰੰਥੀ ਬੈਠੇ ਨੇ ਉੱਥੇ ਬਾਬਾ ਬੁੱਢਾ ਜੀ, ਭਾਈ ਮਨੀ ਸਿੰਘ ਵਰਗੇ ਹੋਣ, ਤੇ ਗੱਲ ਤਾਂ ਠੀਕ ਹੈ। ਤੇ ਹੁਣ ਅਸੀਂ ਲੈਵਲ ਸਾਡਾ ਇਹ ਆ ਗਿਆ ਕਿ ਅਸੀਂ ਆਪਣੀ ਪੋਸਟ ਬਚਾ ਰਹੇ ਹਾਂ, ਉਹਦੇ ਲਈ ਕੋਰਟ ਜਾ ਰਹੇ ਹਾਂ, ਫਿਰ ਕੋਰਟ ਤੋਂ ਵਾਪਸ ਪਟੀਸ਼ਨ ਲੈ ਰਹੇ ਹਾਂ, ਫਿਰ ਸਮਝੌਤਾ ਕਰ ਰਹੇ ਹਾਂ, ਸਮਝੌਤੇ ਵਜੋਂ ਫਿਰ ਗਿਆਨੀ ਕੁਲਦੀਪ ਸਿੰਘ ਡਗੱਜ ਨੂੰ ਸਰੋਪਾ ਦੇ ਰਹੇ ਹਾਂ। ਤੇ ਇਸ ਤਰ੍ਹਾਂ ਦੀ ਗੱਲ ਮਤਲਬ ਕਿੱਥੇ ਗਿਆ ਜੀ? ਅਸੀਂ ਤਾਂ ਸਾਰਾ ਕੁਛ ਪੈਕ ਕਰੀ ਫਿਰਦੇ ਹਾਂ। ਤੂੰ ਅਹੁਦੇ ਵੱਡੇ ਬੰਦੇ ਛੋਟੇ, ਗੱਲ ਬੀਬੀ ਦੀ ਠੀਕ ਹੈ। ਉਹ ਕਹਿੰਦੇ ਜੀ ਇਹ ਲੜਾਈ ਇਹਨਾਂ ਦੀ ਹੈ, ਗ੍ਰੰਥੀਆਂ ਦੀ ਹੈ, ਤਖਤਾਂ ਦੀ ਨਹੀਂ। ਫਿਰ ਉਹ ਕਹਿੰਦੇ ਨੇ ਕਿ ਜੀ ਐਂ ਕਰੋ, ਇੱਕ ਇਜਲਾਸ ਬੁਲਾਓ ਤੁਰੰਤ, ਉਹ 'ਤੇ ਗੱਲਬਾਤ ਕਰੀਏ। ਦੇਖੋ ਜੀ, ਇਜਲਾਸ ਜੇ ਬੁਲਾ ਵੀ ਰਿਹਾ ਤਾਂ ਉਹਦੇ 'ਚ ਕੁਛ ਨਹੀਂ ਨਿਕਲਣਾ।
ਅਜਲਾਸ ਬੁਲਾਉਣ ਵਾਲੇ ਕੌਣ ਨੇ, ਕੀ ਹੈ ਉੱਥੇ? ਪਹਿਲਾਂ ਵੀ ਤੁਸੀਂ ਬਿਆਲੀ ਬੰਦਿਆਂ ਨੇ ਲਿਖ ਕੇ ਦਿੱਤਾ ਸੀ, ਕੀ ਨਿਕਲਿਆ ਸੀ ਉਹਦੇ 'ਚ? ਬਣ ਗਏ ਉਹ ਨਿਯਮ ਬਣ ਗਏ? ਐਵੇਂ ਚੌਂਤੀ ਮੈਂਬਰੀ ਕਮੇਟੀ ਬਣਾਈ ਹੈ, ਇੰਨਾ ਕੁਛ ਕਰਕੇ ਵੀ ਕੁਛ ਨਹੀਂ ਨਿਕਲਣਾ। ਖੈਰ, ਇਹ ਕਹਿੰਦੇ ਜੀ ਜਿਹੜਾ ਬੀਬੀ ਕਰਨਜੋਤ ਦੀ ਗੱਲ ਇੰਨੀ ਕੁ ਠੀਕ ਹੈ ਕਿ ਇਹ ਜਿਹੜੇ ਪੰਥਕ ਮਸਲੇ ਨੇ ਨਾ, ਇਹਨਾਂ ਨੂੰ ਸੁਲਝਾਉਣਾ ਗ੍ਰੰਥੀਆਂ ਦੇ ਵੱਸ ਦੀ ਗੱਲ ਨਹੀਂ। ਇਹਦੇ 'ਚ ਤਾਂ ਸੰਗਤ ਆਪ ਪੰਥਕ ਰੂਪ 'ਚ ਆਵੇ, ਇੱਥੇ ਆ ਕੇ ਮੈਂ ਸਹਿਮਤ ਹਾਂ। ਇਹ ਇਹਨਾਂ ਦੇ ਵੱਸ ਦਾ ਰੋਗ ਨਹੀਂ, ਇਹ ਤਾਂ ਆਪ ਫਸੇ ਹੋਏ ਨੇ, ਇਹਨਾਂ ਨੂੰ ਤਾਂ ਚਲਾਇਆ ਜਾ ਰਿਹਾ। ਇਹਨਾਂ 'ਚ ਹਿੰਮਤ ਜਾਂ ਉਹ ਹੋਣੀ ਚਾਹੀਦੀ ਸੀ ਨਾ, ਨਹੀਂ ਹੈ। ਫਿਰ ਹੋਰ ਬੰਦੇ ਵੀ ਆਏ ਨੇ, ਜਾਣੀ ਇਹ ਤਾਂ ਦੋ ਗੱਲਾਂ ਕਰ ਲਈਆਂ, ਥੋੜ੍ਹੀ ਜਿਹੀ ਵਿਚਾਰਧਾਰਾ ਦੀ ਵੀ ਗੱਲ, ਕਿਉਂਕਿ ਟਕਰਾਅ, ਕੋਈ ਕਹਿੰਦਾ ਜੀ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਸਰ ਸਰਵਉੱਚ ਹੈ, ਕੋਈ ਕਹਿੰਦਾ ਜੀ ਪੰਜ ਪਿਆਰੇ ਦਾ ਹੁਕਮਨਾਮਾ ਜਾਰੀ ਨਹੀਂ ਕਰ ਸਕਦੇ। ਉਹਨਾਂ 'ਚ ਦਲ ਖਾਲਸਾ ਦੇ ਕੰਵਰਪਾਲ ਸਿੰਘ ਨੇ, ਉਹ ਕਹਿੰਦੇ ਜੀ ਅਕਾਲ ਤਖਤ ਸਰਵਉੱਚ ਹੈ, ਨਹੀਂ ਕਰ ਸਕਦੇ। ਜਿਹੜੇ ਜਥੇਦਾਰ ਹੁੰਦੇ ਨੇ, ਇਹ ਗੱਲ ਵੱਖਰੀ ਹੈ, ਉਹਨਾਂ ਨੇ ਖਾਲਸਾ ਪੰਥ ਦੀ ਰਾਏ ਨਾਲ ਗੁਰਮਤਿ ਦੀ ਰੋਸ਼ਨੀ ਤੇ ਸਿੱਖ ਸਿਧਾਂਤਾਂ ਅਨੁਸਾਰ ਕੌਮੀ ਹਿੱਤ 'ਚ ਫੈਸਲੇ ਲੈਣੇ ਹੁੰਦੇ ਨੇ। ਬਿਲਕੁਲ ਠੀਕ ਹੈ। ਕੀ ਇਸ ਤਰੀਕੇ ਨਾਲ ਫੈਸਲੇ ਲਏ ਜਾਂਦੇ ਨੇ, ਇਹ ਵੀ ਦੇਖ ਲਓ। ਕੀ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਦਾ ਇਹ ਫੈਸਲਾ ਗੁਰਮਤਿ ਦੀ ਰੋਸ਼ਨੀ ਸੀ, ਸਿਧਾਂਤਾਂ ਦੀ ਰੋਸ਼ਨੀ 'ਚ ਸੀ? ਕੀ ਉਹ ਜਿਹੜਾ ਤੇਈ ਦੇ ਵਿੱਚ ਹੁਕਮਨਾਮਾ ਆਇਆ ਸੀ ਕਿ ਉਹਦੇ ਮੁਤਾਬਕ ਸੀ ਕਿ ਜੀ ਚਾ ਜਿਹੜੇ ਜਥੇ ਦਾ ਸਾਰੇ ਤਖਤ ਜਿਹੜੇ ਬਰਾਬਰ ਨੇ, ਆਪਣੇ ਲੋਕਲ ਫੈਸਲੇ ਆਪ ਕਰਨਗੇ, ਕੌਮੀ ਤੇ ਕੌਮਾਂਤਰੀ ਮਸਲੇ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣਗੇ, ਕੀ ਉਸ ਦੇ ਫੈਸਲੇ ਦੀ ਰੋਸ਼ਨੀ 'ਚ ਸੀ? ਕੰਵਰਪਾਲ ਸਿੰਘ ਜੀ, ਇਹ ਵੀ ਦੇਖਣਾ ਪਏਗਾ। ਜਿਹੜਾ ਉਹ ਕਹਿੰਦੇ ਜੀ ਤਖਤ ਪਟਨਾ ਸਾਹਿਬ ਤਨਖਾਹੀਆ ਨਹੀਂ ਕਰਾਰ ਦੇ ਸਕਦਾ, ਇਹ ਕੰਵਰਪਾਲ ਸਿੰਘ ਕਹਿੰਦੇ ਨੇ। ਦੂਜੇ ਪਾਸੇ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਜੀ ਕਿਉਂ ਨਹੀਂ, ਸਾਡੇ ਕੋਲ ਵੀ ਪਰੰਪਰਾ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਪੰਜ ਪਿਆਰਿਆਂ ਨੇ ਹੁਕਮ ਕੀਤਾ ਸੀ ਚਮਕੌਰ ਦੀ ਗੜ੍ਹੀ 'ਚ, ਪੰਜ ਪਿਆਰੇ ਹੁਕਮ ਕਰ ਸਕਦੇ ਨੇ, ਸਾਡੇ ਕੋਲ ਵੀ ਹੈ, ਉਹ ਵੀ ਦਲੀਲ ਲਈ ਬੈਠੇ ਨੇ। ਹਾਂ, ਜਿਹੜੀ ਗੱਲ ਹੋ ਰਹੀ ਹੈ ਉਹ ਹੈ ਵੀ ਸਿੱਖ ਸੰਸਥਾਵਾਂ ਕਮਜ਼ੋਰ ਹੋ ਰਹੀਆਂ ਨੇ, ਇੱਥੇ ਤੱਕ ਤਾਂ ਮੰਨਣ ਨੂੰ ਤਿਆਰ ਹੈ। ਬਾਕੀ ਇਹ ਤਾਂ ਆਹੀ ਤਾਂ ਟਕਰਾਅ ਜਿਹੜੀ ਗੱਲ ਕਰ ਰਹੇ ਹਾਂ ਆਪਾਂ, ਇੱਥੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ, ਹੋਰ ਕਿਹੜੀ ਇੱਥੇ ਤੱਕ ਹੁਣ ਆਪਾਂ ਗੱਲ ਕੀਤੀ ਹੈ। ਦੇਖੋ, ਮੈਂ ਦੋ ਤਿੰਨ ਗੱਲਾਂ ਕੀਤੀਆਂ, ਹੋਰ ਬੜੇ ਸਾਰੇ ਪੰਜ ਜਿਹੜੀ ਮੈਂਬਰੀ ਭਰਤੀ ਕਮੇਟੀ ਹੈ ਉਹ ਵੀ ਕਹਿ ਰਹੀ ਹੈ। ਮਤਲਬ ਕੋਈ ਵੀ ਜਿਹੜਾ ਮੈਂ ਪਹਿਲਾਂ ਕਹਿ ਕੇ ਹਟਿਆ, ਹਰ ਸਿੱਖ ਇਸ ਗੱਲ ਤੋਂ ਦੁਖੀ ਹੈ ਕਿ ਇਹ ਟਕਰਾਅ ਕਿਉਂ ਹੈ। ਉਹ ਵੀ ਕਹਿੰਦੇ ਨੇ ਕਿ ਇਹਦੇ ਸੰਵਾਦ ਦੇ ਨਾਲ ਇਹ ਵਿਵਾਦ ਦਾ ਹੱਲ ਹੋਵੇ ਜੀ, ਕੌਣ ਨਹੀਂ ਕਹਿੰਦਾ? ਅਸੀਂ ਤਾਂ ਬਹੁਤ ਵਾਰ ਗੱਲ ਕੀਤੀ ਹੈ, ਅਸੀਂ ਤਾਂ ਗੱਲ ਹੀ ਇਹ ਕਰਦੇ ਹਾਂ ਕਿ ਬਾਬਾ ਨਾਨਕ ਨੇ ਸਾਨੂੰ ਜਿੱਥੇ ਲੰਗਰ ਦੀ ਪਰੰਪਰਾ ਦਿੱਤੀ ਨਾ ਸ਼ੁਰੂ ਕਰਨ ਦੀ, ਉੱਥੇ ਬਾਬੇ ਨਾਨਕ ਨੇ ਇੱਕ ਹੋਰ ਵੱਡੀ ਗੱਲ ਦਿੱਤੀ ਕਿ ਨਾਨਕ ਜਬ ਲਗ ਦੁਨੀਆ ਰਹੀਏ, ਨਾਨਕ ਕਿਛ ਸੁਣੀਏ ਕਿਛ ਕਹੀਏ। ਸੰਵਾਦ ਦੀ ਪਰੰਪਰਾ ਦਿੱਤੀ, ਉਹ ਸੁਣਨ ਤੇ ਕਹਿਣ ਦੀ ਵੀ ਜਿਹੜੀ ਹੈ ਉਹ ਪਰੰਪਰਾ ਬਾਬੇ ਨਾਨਕ ਤੋਂ ਚੱਲਦੀ ਹੈ। ਅਸੀਂ ਪ੍ਰਸ਼ਾਦਿਆਂ ਦਾ ਲੰਗਰ ਤਾਂ ਲਾਤਾ, ਸੰਵਾਦ ਦਾ ਲੰਗਰ ਵੀ ਲਾ ਦਿਓ। ਲੋਕਾਂ ਨੂੰ ਕਹੋ ਕਿ ਗੱਲਬਾਤ ਕਰ ਲਈਏ, ਹੈ ਨਾ, ਰੋਸ ਨਾ ਕੀ ਜਾ, ਉੱਤਰ ਦੀ ਜਾ, ਉੱਤਰ ਦਿਓ। ਬਾਬਾ ਨਾਨਕ ਤਾਂ ਵਿਰੋਧੀਆਂ 'ਚ ਜਾ ਕੇ ਡਾਇਲਾਗ ਕਰਦਾ ਸੀ, ਇੱਥੇ ਡਾਇਲਾਗ ਕਰਨ ਨੂੰ ਤਿਆਰ ਹਾਂ ਅਸੀਂ। ਇਹ ਵੀ ਤਾਂ ਦੇਖੋ ਨਾ, ਬਹੁਤ ਸਾਰੇ ਲੋਕਾਂ ਦੇ ਆਏ ਨੇ, ਕਈਆਂ ਨੇ ਮੈਨੂੰ ਫੋਨ ਆ ਕੇ ਕੀਤਾ। ਮੈਂ ਇੱਕ ਇੱਕ ਬੰਦੇ ਦੇ ਹੋਰ, ਕਿਉਂਕਿ ਮੈਨੂੰ ਲੱਗਿਆ ਕਿ ਉਹ ਬੰਦਾ ਕਾਫੀ ਜ਼ਿਆਦਾ ਸਿੱਖ ਮਸਲਿਆਂ ਤੇ ਗੱਲ ਕਰਦਾ, ਉਹ ਹੈ ਤਰਲੋਚਨ ਸਿੰਘ, ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ। ਉਹਨਾਂ ਨੇ ਵੀ ਸੁਜੈਸ਼ਨ ਦਿੱਤਾ, ਗੱਲ ਉਹਨਾਂ ਦੀ ਵੀ ਠੀਕ ਹੈ ਕਿ ਜੀ ਆਪਾਂ ਨੂੰ ਇਹਦਾ ਕੋਈ ਹੱਲ ਲੱਭਣਾ ਚਾਹੀਦਾ, ਬੁੱਧੀਜੀਵੀਆਂ ਨੂੰ, ਦਾਨਸ਼ਵਰ ਅੱਗੇ ਆਉਣ, ਇਸ ਤਰ੍ਹਾਂ ਦੀ ਗੱਲ। ਇੱਕ ਉਹਨਾਂ ਨੇ ਕਿਹਾ ਕਿ ਇੱਕ ਬੰਦਾ ਹੋਰ ਕੰਮ ਕਰ ਸਕਦਾ, ਉਹ ਕਿਹੜਾ? ਉਹ ਕਹਿੰਦੇ ਜੀ ਜਿਹੜੇ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੇ ਜਿਹੜੇ ਜਥੇਦਾਰ ਨੇ, ਜਿਨ੍ਹਾਂ ਦੀ ਮਰਿਆਦਾ ਕਿ ਉਹ ਆਪਣਾ ਤਖਤ ਨਹੀਂ ਛੱਡਦੇ, ਕਦੇ ਵੀ ਨਹੀਂ ਛੱਡਦੇ, ਉਹ ਕਿਤੇ ਜਾਂਦੇ ਨਹੀਂ, ਉਹਨਾਂ ਨੂੰ ਵੀ ਲਿਖਿਆ ਕਿ ਤੁਸੀਂ ਆਪਣਾ ਰੋਲ ਪਲੇ ਕਰੋ। ਕੋਈ ਨਿਰਪੱਖ ਬੰਦਾ ਤਾਂ ਕੌਮ 'ਚ ਹੋਵੇ ਨਾ। ਜਦੋਂ ਲੋਕ ਕਹਿੰਦੇ ਨੇ, ਦੇਖੋ ਕਿੱਡੀ ਵੱਡੀ ਇਹ ਕਹਿਤਾ ਤਰਲੋਚਨ ਸਿੰਘ ਹੋਰਾਂ ਨੇ, ਉਹਨਾਂ ਨੇ ਵੀ ਕਿਹਾ, ਸਾਰੇ ਬੁੱਧੀਜੀਵੀ ਅੱਗੇ ਹੋਣ, ਕਹਿਣ ਕਿ ਇਹਦੇ ਸਾਰੇ ਕਹਿੰਦੇ ਨੇ ਟਕਰਾਅ ਦੀ ਸਥਿਤੀ ਨਹੀਂ ਹੋਣੀ ਚਾਹੀਦੀ। ਬਿਲਕੁਲ ਉਹਨਾਂ ਦਾ ਇਹ ਕਹਿਣਾ ਠੀਕ ਹੈ, ਪਰ ਦੂਜੇ ਪਾਸੇ ਤੁਸੀਂ ਇਹ ਦੇਖੋ, ਸਿੱਖ ਕੌਮ ਦੇ ਵਿੱਚ ਅੱਜ ਕੋਈ ਐਸਾ ਬੰਦਾ ਹੀ ਨਹੀਂ ਹੈ ਕਿ ਜਿਹਤੋਂ ਕੌਮ ਜਿਹੜੀ ਗੱਲ ਸੁਣੇ। ਕਿ ਸਾਰੇ ਸੰਤ, ਮਹਾਪੁਰਸ਼, ਲੀਡਰ ਕੋਈ ਵੀ ਨਿਰਪੱਖ ਨਹੀਂ, ਸਭ ਧੜਿਆਂ 'ਚ ਵੰਡੇ ਹੋਏ ਨੇ, ਕੋਈ ਇੱਕ ਦੀ ਸੁਣਨ ਨੂੰ ਤਿਆਰ ਨਹੀਂ। ਜਿਹੜੀ ਕੌਮ 'ਚ ਕੋਈ ਇੱਕ ਨਹੀਂ ਕਹਿ ਦਈਏ ਵੀ ਆਹ ਬੰਦਾ, ਆਪਾਂ ਦੇਖਿਆ ਲੜਾਈਆਂ ਤਾਂ ਪਹਿਲਾਂ ਵੀ ਹੁੰਦੀਆਂ ਸੀ, ਮਿਸਲਾਂ ਵੀ ਉਲਝਦੀਆਂ ਸੀ, ਪਰ ਉਹ ਕਿਤੇ ਇੱਕ ਮੱਤ ਤੱਕ, ਕਿਤੇ ਤੱਕ ਇੱਕ ਮੱਤ ਹੁੰਦੀ, ਗੁਰਮਤੇ ਹੁੰਦੇ ਰਹੇ ਨੇ। ਤੇ ਹੁਣ ਕੀ ਹੋ ਗਿਆ? ਮਤਲਬ ਕੀ ਹੈ ਕਹਾਣੀ? ਇਹ ਕਹਿ ਕੇ, ਹਾਂ ਇਹ ਵੱਖਰੀ ਗੱਲ ਹੈ ਕਿ ਇਹਦੇ ਪਿੱਛੇ ਚਾਹੇ ਉਹ ਰਵਿੰਦਰ ਕਹਿੰਦਾ ਚਾਹੇ ਨਹੀਂ ਕਹਿੰਦਾ ਕੋਈ ਹੋਰ, ਗੱਲ ਤਾਂ ਪਈ ਹੈ ਕਿ ਇੱਕ ਸਿਆਸੀ ਬੰਦੇ ਕਾਰਨ, ਇੱਕ ਸਿਆਸੀ ਬੰਦੇ ਦੀ ਜਿਹੜੀ ਚਾਹਤ ਅਭਿਲਾਸ਼ਾ ਕਾਰਨ ਇਹ ਸਾਰਾ ਕੁਝ ਹੋ ਰਿਹਾ। ਕੁਰਬਾਨੀ ਦਾ ਮਾਦਾ ਨਹੀਂ ਰਿਹਾ ਸਾਡੇ 'ਚ, ਇਹ ਵੀ ਗੱਲ ਹੈ। ਲੇਕਿਨ ਇਹ ਇਹ ਜਿਹੜਾ ਟਕਰਾਅ ਖਤਮ ਤਾਂ ਹੋਣਾ ਚਾਹੀਦਾ।
ਕੋਈ ਤਾਂ ਅੱਗੇ ਆਵੇ, ਕੋਈ ਬੰਦਿਆਂ ਨੂੰ ਕੌਮ ਬੈਠ ਕੇ ਗੱਲ ਕਰੇ ਤੇ ਜਿਹੜਾ ਹੈ ਕੋਈ ਪੰਜ ਬੰਦਿਆਂ ਨੂੰ ਚੁਣ ਲੇ ਵੀ ਤੁਸੀਂ ਕਰਾ ਦਿਓ ਫੈਸਲਾ, ਲੇਕਿਨ ਗੱਲ ਖਤਮ ਤਾਂ ਹੋਣੀ ਚਾਹੀਦੀ ਹੈ। ਤੇ ਨਿਕਲੋ, ਕੋਈ ਬਹੁਤ ਸਾਰੇ ਲੋਕ ਹਲੇ ਵੀ ਪਏ ਨੇ ਤੇ ਮੇਰਾ ਖਿਆਲ ਹੈ ਕਿ ਉਹਦੇ 'ਚ ਬੁੱਧੀਜੀਵੀ ਜਿਹੜਾ ਆਪਣਾ ਰੋਲ ਪਲੇ ਕਰ ਸਕਦੇ ਨੇ। ਇਹ ਚੁੱਪ ਰਹਿਣ ਦਾ ਵੇਲਾ ਨਹੀਂ ਕਿ ਉਹ ਕੀ ਕਹੂਗਾ ਜਾਂ ਨਹੀਂ ਕਹੂਗਾ। ਜਿਹੜੇ ਬੰਦੇ ਸਿਆਸੀ ਤੌਰ ਤੇ ਜਿਨ੍ਹਾਂ ਦਾ ਕੋਈ ਸਵਾਰਥ ਨਹੀਂ, ਉਹ ਅੱਗੇ ਆਉਣ, ਗੱਲ ਕਰਨ, ਮੀਡੀਆ ਰਾਹੀਂ ਸਲਾਹ ਦੇਣ, ਫਿਰ ਇਕੱਠੇ ਹੋ ਜਾਣ ਤੇ ਇਕੱਠੇ ਹੋ ਕੇ ਦੋਨੇ ਪਾਸੇ ਗੱਲ ਕਰਨ। ਬੜਾ ਸੌਖਾ ਕੰਮ ਹੋ ਸਕਦਾ, ਦੋਨੇ ਧਿਰਾਂ ਨੂੰ ਕਿਹਾ ਜਾ ਸਕਦਾ ਕਿ ਆਪਾਂ ਗੱਲ ਕਰਨ ਨੂੰ ਤਿਆਰ ਹਾਂ, ਪਹਿਲਾਂ ਤੁਸੀਂ ਆਪਦੇ ਆਪਦੇ ਜਿਹੜੇ ਵੀ ਹੁਕਮ ਦਿੱਤੇ ਨੇ ਵਾਪਸ ਕਰੋ। ਪਹਿਲੇ ਹੁਕਮ ਤੋਂ ਲੈ ਕੇ ਜਦੋਂ ਗਿਆਨੀ ਕੁਲਦੀਪ ਸਿੰਘ ਨੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਜਿਹੜੀ ਜੜ ਹੈ ਇਹ, ਉਹ ਵੀ ਵਾਪਸ ਲਓ, ਤੇ ਉਦੋਂ ਬਾਅਦ ਇਹ ਵੀ ਜਿਹੜੇ ਪੰਜ ਪਿਆਰਿਆਂ ਨੇ, ਫਿਰ ਤਿੰਨਾਂ ਦੇ ਪੰਜ ਪਿਆਰਿਆਂ ਦੇ ਸਾਰਿਆਂ ਦੇ ਵਾਪਸ ਲੈ ਕੇ ਪਹਿਲਾਂ ਸਥਿਤੀ ਉੱਥੇ ਹੋਵੇ, ਉਸ ਤੋਂ ਬਾਅਦ ਬੈਠ ਕੇ ਗੱਲ ਹੋਵੇ ਤਾਂ ਸ਼ਾਇਦ ਕਹਾਣੀ ਉਸ ਪਾਸੇ ਨੂੰ ਜਾ ਸਕਦੀ ਹੈ। ਪਿਆਰੇ ਦਰਸ਼ਕੋ, ਤੁਹਾਡੇ ਮਨ 'ਚ ਕੋਈ ਸੁਜੈਸ਼ਨ ਹੈ ਤੁਸੀਂ ਵੀ ਦਿਓ, ਤਾਂ ਕਿ ਆਪਾਂ ਲੋਕਾਂ 'ਚ ਇੱਕ ਖਾਸ ਕਿਸਮ ਦਾ ਜਿਹੜੀ ਹੈ ਉਹ ਖਿਆਲ ਤਾਂ ਬਣਾਈਏ, ਤਾਂ ਕਿ ਉਹ ਇਕੱਠੇ ਹੋ ਕੇ ਇੱਕ ਓਪੀਨੀਅਨ ਤਾਂ ਕ੍ਰੀਏਟ ਕਰੀਏ, ਤਾਂ ਕਿ ਟਕਰਾਅ ਦੀ ਸਥਿਤੀ ਤੋਂ ਬਚਿਆ ਜਾ ਸਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।